ਔਰਤ ਵੱਲੋਂ ਆਪਣੇ ਆਸ਼ਿਕ ਨਾਲ ਮਿਲ ਕੇ ਪਤੀ ਦਾ ਕਤਲ ਕੀਤੇ ਜਾਣ ਦੀ ਘਟਨਾ ਨੂੰ FAZILKA ਪੁਲਿਸ ਵੱਲੋਂ ਕੀਤਾ ਗਿਆ ਹੱਲ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ ਸਾਡੇ ਨਾਲ।
ਆਪਣੇ SHO city 1 Maninder Singh ਤੇ ਨਾਲ DSP ਜਿਹੜੇ ਸੀਗੇ ਆਪਣੇ ਸੁਖਵਿੰਦਰ ਸਿੰਘ ਜੀ, ਇਹਨਾਂ ਵੱਲੋਂ ਜਿਹੜਾ ਇੱਕ ਬੜਾ ਵਧੀਆ ਕੰਮ ਕੀਤਾ ਗਿਆ। ਅੱਜ ਸਾਨੂੰ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਫਲਾਣੇ ਏਰੀਏ ਦੇ ਵਿੱਚ ਇੱਕ ਡੈੱਡ ਬੋਡੀ ਪਈ ਆ, ਗੁਰੂ ਕਿਰਪਾ ਆਸ਼ਰਮ ਹੈ ਜਿਹੜਾ ਸੀਡ ਫਾਰਮ ਦੇ ਵਿੱਚ।
ਜੀ।
ਤਾਂ ਇਹਨਾਂ ਵੱਲੋਂ ਇਮੀਡੀਏਟਲੀ ਉੱਥੇ ਰਸ਼ ਕੀਤਾ, ਜਾ ਕੇ ਜਦੋਂ ਵੇਖਿਆ ਤੇ ਵਾਕਈ ਉਹ ਇੱਦਾਂ ਲੱਗਾ ਵੀ suspected to be a murder case. ਫਿਰ ਉਹਦਾ ਥੋੜ੍ਹਾ ਬਹੁਤਾ ਇਹਨਾਂ ਨੇ ਛਾਨਬੀਨ ਕੀਤਾ, ਆਇਡੈਂਟੀਫਾਈ ਕਰਕੇ ਤੇ ਉਹਦਾ ਫਿਰ ਇਹਨਾਂ ਨੇ ਪਤਾ ਕੀਤਾ ਵੀ ਇਹਦਾ ਕੀ ਕਾਰਨ, ਕੋਈ ਕਿਸੇ ਨਾਲ ਕੋਈ ਲੜਾਈ ਝਗੜਾ ਵਗੈਰਾ। ਤਾਂ ਜਦੋਂ ਉਹਦੇ ਵਿੱਚ ਅਸੀਂ ਸਸਟੇਨਡ ਇੰਟਰੋਗੇਸ਼ਨ ਕੀਤੀ ਤੇ ਉਹਦੇ ਵਿੱਚ ਉਹਦੀ ਵਾਈਫ ਦਾ ਹੀ ਜਿਹੜਾ ਰੋਲ ਨਿਕਲਿਆ। ਵਾਈਫ ਦਾ ਨਾਂ ਸ਼ਿਮਲਾ ਰਾਣੀ ਹੈ। ਸ਼ਿਮਲਾ ਰਾਣੀ ਦੇ ਕਿਸੇ ਹੋਰ ਬੰਦੇ ਜਿਹੜੇ ਦੋ ਸੀਗੇ, ਇੱਕ ਰਾਮ ਕੁਮਾਰ ਸੀਗਾ, ਇੱਕ ਜਿਹੜਾ ਹੋਰ ਸੀਗਾ, ਇਹ ਰਾਮ ਕੁਮਾਰ, ਇੱਕ ਰਿੰਕੂ ਸੀਗਾ ਜੀ। ਇਹਨਾਂ ਦੇ ਨਾਲ ਇਹਦੇ ਗਲਤ ਰਿਲੇਸ਼ਨ ਸੀਗੇ। ਇਹ ਥੋੜ੍ਹਾ ਸ਼ੱਕ ਕਰਦਾ ਸੀ, ਇਹਨੂੰ ਡੱਕਦਾ ਸੀਗਾ ਤੇ ਇਸ ਵਿੱਚ ਦੇ ਵਿੱਚ ਆ ਕੇ ਉਹਨੇ ਇਹਦਾ ਜਿਹੜਾ ਸਵੇਰੇ ਮਾਰਨਿੰਗ ਜਿਹੜਾ ਕਤਲ ਕਰਾਤਾ। ਸੋ ਇਸ ਕੇਸ ਵਿੱਚ ਸਾਡੇ SHO ਸਾਹਿਬ ਜਾਂ ਉਹਦੀ FAZILKA ਪੁਲਿਸ ਵੱਲੋਂ ਕਰੀਬ 1.5 ਘੰਟੇ ਦੇ ਵਿੱਚ ਵਿੱਚ ਹੀ ਜਿਹੜਾ ਇਹਦਾ ਬਲਾਈਂਡ ਮਰਡਰ ਜਿਹੜਾ ਟਰੇਸ ਕਰਕੇ ਅਸੀਂ ਜਿਹੜੇ ਤਿੰਨੇ ਹੀ ਦੋਸ਼ੀ ਜਿਹੜੇ ਇਹਦੇ ਵਿੱਚ ਗ੍ਰਿਫਤਾਰ ਕਰ ਲਏ। ਸੋ ਇਹ ਓਪਨ ਐਂਡ ਸ਼ਟ ਕੇਸ ਹੈ, ਇਹਦੇ ਵਿੱਚ ਅਸੀਂ ਜਲਦੀ ਜਿਹੜਾ ਤਫਤੀਸ਼ ਮੁਕੰਮਲ ਕਰਕੇ ਤੇ ਜਿਹੜੀ ਚਾਰਜ ਸ਼ੀਟ ਫਾਈਲ ਕਰ ਦਾਂਗੇ।
ਸਰ, ਸ਼ੱਕ ਦੇ ਘੇਰੇ 'ਚ ਕਿਵੇਂ ਆਈ ਲੇਡੀਜ਼ ਜੀ?
ਕਿਸ ਤਰ੍ਹਾਂ ਸਰ ਕੀਤਾ ਗਿਆ ਇਸ ਨੂੰ?
ਵੇਖੋ, ਉਹਦੇ ਵਿੱਚ ਜਦੋਂ ਉਹਦੇ ਬੋਡੀ ਦੀ ਇੰਜਰੀ ਸੀ ਨਾ, ਇੰਜਰੀ ਤੋਂ ਜਿਹੜਾ ਉਹਦਾ ਸਾਨੂੰ ਜਿਹੜਾ ਜ਼ਿਆਦਾ ਲੱਗਾ, ਉਹਦਾ ਗਲ ਦੇ ਵਿੱਚ ਵੀ ਕੁਛ ਥੋੜ੍ਹਾ ਸਟ੍ਰੈਂਗੂਲੇਸ਼ਨ ਟਾਈਪ ਸੀਗਾ ਜਿਹੜਾ ਹੋਇਆ ਨਾ, ਮੂੰਹ ਉਹਦਾ ਉਹਦੇ 'ਤੇ ਵੀ ਸੱਟਾਂ ਸੀਗੀਆਂ, ਉੱਥੋਂ ਸਾਨੂੰ ਪਤਾ ਲੱਗਾ। ਫਿਰ ਜਦੋਂ ਅਸੀਂ ਥੋੜ੍ਹਾ ਉਹਨੂੰ ਵੈਰੀਫਿਕੇਸ਼ਨ ਕੀਤੀ ਉਹਦੀ, ਫਿਰ ਸਾਨੂੰ ਕਲੀਅਰ ਹੋ ਗਿਆ ਵੀ ਵਾਕਈ ਜਿਹੜਾ ਇਹ ਟੋਟਲੀ ਮਰਡਰ ਕੇਸ ਹੈ।
ਪਤਨੀ ਤੇ ਸ਼ੱਕ ਕਿਵੇਂ ਗਿਆ ਸਰ?
ਇਹ ਘਰੇ
ਪਤਨੀ ਤੇ ਸ਼ੱਕ ਕਿਵੇਂ ਗਿਆ ਉਹਦੀ?
ਪਤਨੀ ਦੇ ਵੇਖੋ ਪਤਾ ਲੱਗ ਹੀ ਜਾਂਦਾ ਉਹਦੇ ਘਰਦਿਆਂ, ਜਦੋਂ ਇਹਦੀ ਮ੍ਰਿਤਕ ਦੀ ਮਾਤਾ ਨਾਲ ਗੱਲ ਕੀਤੀ, ਉਹਨਾਂ ਨੇ ਵੀ ਦੱਸਿਆ, ਆਲੇ ਦੁਆਲੇ ਪਤਾ ਹੀ ਹੁੰਦਾ ਪਰਿਵਾਰ ਨੂੰ ਵੀ ਇਹਨਾਂ ਦੇ ਘਰ ਦੇ ਵਿੱਚ ਟੈਨਸ਼ਨ ਵਾਲਾ ਮਾਹੌਲ ਆ, ਉਹਦਾ ਕਾਰਨ ਕੀ ਆ।
ਤਕਨੀਕੀ ਪੱਖ ਤੋਂ ਕੋਈ ਸਬੂਤ ਮਿਲਿਆ ਜੀ, ਕੋਈ ਫੋਨ ਕਾਲ ਵਗੈਰਾ ਜਾਂ ਕੁਝ?
ਵੇਖੋ, ਅਸੀਂ ਅਜੇ ਤੱਕ ਇਹਨਾਂ ਨੂੰ ਅਸੀਂ ਹੁਣ ਤੇ ਹਿਰਾਸਤ 'ਚ ਲੈ ਲਿਆ ਇਹਨਾਂ ਨੂੰ। ਹੁਣ ਅਸੀਂ ਇਹਨਾਂ ਤੋਂ ਸਾਰਾ ਜਿਹੜਾ ਉਹ ਟੈਕਨੀਕਲ ਜਿਹੜੀ ਜੋ ਵੀ ਐਵੀਡੈਂਸ ਹੋਇਆ ਉਹ ਆਪਾਂ ਰਿਟਰੀਵ ਕਰਾਵਾਂਗੇ।
ਇਹ ਘਰੇ ਹੀ ਹੋਇਆ ਮਰਡਰ ਸਰ ਕਿ ਬਾਹਰ ਹੋਇਆ?
ਨਹੀਂ, ਬਾਹਰ ਕੀਤਾ ਇਹਨਾਂ ਨੇ, ਘਰ ਤੋਂ ਤੇ ਹਟਵਾਂ ਕਾਫੀ ਹੈ।
ਸਰ, ਵਾਰਦਾਤ ਨੂੰ ਅੰਜਾਮ ਕਿਵੇਂ ਦਿੱਤਾ ਗਿਆ? ਘਰੋਂ ਕਿਵੇਂ ਬੁਲਾਇਆ ਗਿਆ, ਕਿੱਥੇ ਲਿਜਾਇਆ ਗਿਆ ਜੀ?
ਵੇਖੋ, ਪਹਿਲਾਂ ਇਹਨਾਂ ਨੇ ਸ਼ਰਾਬ ਪਿਲਾਈ, ਸ਼ਰਾਬ ਪਿਲਾ ਕੇ ਉਹਦੇ ਬਾਅਦ ਇਹਨੂੰ ਮਰੂਤੀ ਕਾਰ ਦੇ ਵਿੱਚ ਉੱਥੇ ਖੜ੍ਹ ਕੇ ਜਾ ਕੇ ਤੇ ਇਹਦਾ ਗਲਾ ਘੁੱਟਤਾ, ਗਲਾ ਘੁੱਟ ਕੇ ਮਾਰ ਕੇ ਉੱਥੇ ਸੁੱਟ ਦਿੱਤਾ।
ਮਤਲਬ ਕਿ ਨਜਾਇਜ਼ ਰਿਸ਼ਤੇ ਜਿਹੜੇ
ਯਾਨੀ ਕਿ ਪੂਰੇ ਪਲਾਨ ਦੇ ਨਾਲ।
ਹਾਂ, ਯੈਸ, ਹਾਂ ਬਿਲਕੁਲ।
ਕਤਲ ਦਾ ਕਾਰਨ ਬਣੇ।
ਕਿੱਥੋਂ ਮਿਲੀ, ਕਿੱਥੋਂ ਸਰ ਡੈਡ ਬੋਡੀ ਇਹਨਾਂ ਦੀ?
ਡੈਡ ਬੋਡੀ ਇਹਦੀ ਮਿਲੀ ਗੁਰੂ ਕਿਰਪਾ ਆਸ਼ਰਮ ਸੀਡ ਫਾਰਮ ਹੈ।
ਇਹ ਕਦੋਂ ਦੀ ਪਲੈਨਿੰਗ ਜੀ?
ਇਹ ਰਹਿਣ ਵਾਲਾ ਸੀਗਾ, ਇਹ ਜੰਮੂ ਬਸਤੀ ਆ, ਉੱਥੇ ਦਾ ਰਹਿਣ ਵਾਲਾ ਸੀਗਾ। ਪਲੈਨਿੰਗ ਇਹਨਾਂ ਦੀ ਜਿੱਤੋਂ ਲੜਾਈ ਤੇ ਕਹਿੰਦੀ ਕਾਫੀ ਦੇਰ ਤੋਂ ਚੱਲਦੀ ਸੀਗੀ।
ਟੋਟਲ ਕਿੰਨੇ ਜਣੇ ਇਹਦੇ ਚ ਕੇਸ ਸ਼ਾਮਿਲ ਕੀਤੇ ਗਏ ਸਰ?
ਦੇਖੋ ਜੀ, ਤਿੰਨ ਹੈ, ਇੱਕ ਇਹਦੀ ਵਾਈਫ ਹੈ, ਦੋ ਨਾਲ ਉਹਦੇ ਜਿਹੜੇ ਹੋਰ ਆਦਮੀ ਨੇ।
ਹਿਰਾਸਤ 'ਚ ਕਿੰਨੇ ਜਣੇ ਲਿੱਤੇ ਜਾ ਚੁੱਕੇ ਨੇ ਸਰ?
ਹੁਣ ਤਿੰਨੇ ਸਾਡੇ ਕੋਲ ਆ।
ਨਹੀਂ ਸਰ, ਜਿਹੜੀ ਰਿਲੇਸ਼ਨ ਦੀ ਤੁਸੀਂ ਗੱਲ ਕੀਤੀ, ਉਹ ਰਿਲੇਸ਼ਨ ਦੋ ਬੰਦਿਆਂ ਨਾਲ ਸੀਗਾ ਲੇਡੀਜ਼ ਦਾ ਜੀ?
ਪੇਸ਼ ਕਰ ਦਿੱਤਾ ਗਿਆ ਜੀ ਅਦਾਲਤ 'ਚ?
ਦੇਖੋ, ਹਾਲ ਦੀ ਘੜੀ ਤੇ ਇੱਕ ਨਾ ਹੀ ਆ, ਦੂਜਾ ਅਸੀਂ ਵੈਰੀਫਾਈ ਕਰ ਰਹੇ ਸਾਂ।
ਅੱਛਾ, ਕਿੰਨੇ ਟਾਈਮ ਤੋਂ ਰਿਲੇਸ਼ਨ ਵਿੱਚ ਸੀਗੀ ਜੀ?
ਕਰੀਬ 8-7 ਸਾਲ ਤੋਂ ਸੀ।
ਸਰ, ਕੋਰਟ 'ਚ ਪੇਸ਼ ਕੀਤਾ ਗਿਆ ਜੀ?
ਹਾਂ, ਅਜੇ ਤੱਕ ਤੇ ਆਪਾਂ ਉਹਦੀ ਇਨਵੈਸਟੀਗੇਸ਼ਨ ਚੱਲਦੀ, ਕੱਲ ਆਪਾਂ ਕਰਾਂਗੇ ਸਰ।
ਮ੍ਰਿਤਕ ਦਾ ਨਾਂ ਕੀ ਸੀਗਾ ਤੇ ਕੀ ਕੰਮ ਕਰਦਾ ਸੀਗਾ ਜੀ?
ਮ੍ਰਿਤਕ ਕੁਲਦੀਪ ਸਿੰਘ ਸੀ, ਇਹਦਾ ਮੇਰਾ ਦਿਹਾੜੀ ਦੱਪਾ ਹੀ ਕਰਦਾ ਸੀਗਾ ਇਹਨੂੰ।
ਠੀਕ, thank you sir.
Thank you ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।